ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ। ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਹਨਾ। ਆਪਾਂ ਕਿਸੇ ਕਾਰਨ ਕਰਕੇ ਅੱਜ ਕੇਕ ਨਹੀਂ ਕੱਟ ਸਕੇ। ਪਹਿਲਾਂ ਕਦੇ ਕੱਟਿਆ ਕੇਕ?
ਪਿਛਲੇ ਸਾਲ।
ਪਿਛਲੇ ਜਾਣੀ ਕਦੇ ਵੀ ਕੇਕ ਕੂਕ ਨਹੀਂ ਕੱਟਿਆ। ਮਗਰਲੇ ਸਾਲ ਕੱਟਿਆ ਸੀਗਾ ਕੇਕ। ਐਤਕੀ ਕੋਈ ਕਾਰਨ ਬਣ ਗਿਆ, ਮਤਲਬ ਜਿਹਦੇ ਕਰਕੇ ਕੇਕ ਨਹੀਂ ਕੱਟ ਸਕੇ। ਸੋ ਭਾਈ ਸਾਹਿਬ ਦੀ ਮੰਮੀ, ਤੈਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਸੱਚੇ ਪਾਤਸ਼ਾਹ ਤੈਨੂੰ ਸਦਾ ਚੜ੍ਹਦੀ ਕਲਾ 'ਚ ਰੱਖੇ। ਤੇ ਮੈਂ ਤੈਨੂੰ ਘੂਰਾਂ, ਤੂੰ ਬੋਲੇ ਨਾ ਕੁਛ, ਠੀਕ ਆ? ਮੈਂ ਤੈਨੂੰ ਗੁੱਸੇ ਹੋਵਾਂ, ਤੂੰ ਤਾਂ ਵੀ ਨਾ ਕੁਛ ਬੋਲੇ। ਤੂੰ ਮੈਨੂੰ ਕਹਵੇਂ, "ਹਾਂਜੀ ਠੀਕ ਹੈ ਜੀ, ਜੋ ਤੁਸੀਂ ਕਹਿੰਦੇ ਠੀਕ।" ਵੀ ਤੈਨੂੰ ਮੈਂ ਜਿਹੜਾ ਕੁਛ, ਦੇਖ, ਅੱਜ ਤੇਰਾ ਜਨਮ ਦਿਨ ਹੈ, ਹੁਣ ਮੁੱਕਰਨਾ ਨਹੀਂ। ਤੈਨੂੰ ਮੈਂ ਘੂਰਾਂ, ਕੁਛ ਬੋਲਾਂ, ਮੈਂ ਕਿਤੇ ਜਾਵਾਂ, ਤੂੰ ਕਹਿਣਾ, "ਠੀਕ ਹੈ ਜੀ, ਜੋ ਤੁਸੀਂ ਕਰਦੇ ਹੋ ਠੀਕ ਹੈ", ਠੀਕ ਆ?
ਅੱਛਾ।
ਹਾਂ।
ਹਾਂ। ਆਹ ਗਿਫਟ ਦਿੱਤਾ ਤੁਸੀਂ ਮੈਨੂੰ, ਹੈਂ?
ਇਹ ਤੈਨੂੰ ਗਿਫਟ ਆ। ਇਹ ਸਭ ਤੋਂ ਔਖਾ ਕੰਮ ਆ ਭਾਈ ਜਨਾਨੀਆਂ ਲਈ, ਠੀਕ ਆ? ਮੰਨ ਗਈ ਹੁਣ ਕਿ ਤੇਰਾ ਜਨਮ ਦਿਨ ਆ, ਹੁਣ ਤੂੰ ਮੁੱਕਰੀ ਨਾ। ਮੰਨ ਗਈ?
ਤੁਸੀਂ ਮੈਨੂੰ ਘੂਰ ਵੀ ਸਕਦੇ ਹੋ।
ਹਾਂ।
ਠੀਕ ਆ?
ਹਾਂ।
ਤੁਸੀਂ ਜੋ ਮਰਜ਼ੀ ਕਰ ਸਕਦੇ ਹੋ।
ਹਾਂ।
ਪਰ ਜੇ ਤੁਸੀਂ ਕਹੋ ਵੀ ਮੈਂ ਤੈਨੂੰ ਬਿਨਾਂ ਦੱਸੇ ਕਿਤੇ ਜਾਊਂ, ਉਹ ਨਹੀਂ ਜਾ ਸਕਦੀ। ਓਕੇ? ਮੰਨ ਗਏ?
ਹਾਂ, ਚੰਗੇ। ਚਲੋ ਠੀਕ ਹੈ, ਗਿਫਟ ਦਿੱਤਾ ਇਹਨੂੰ ਭਾਈ, ਗਿਫਟ ਦਿੱਤਾ। ਜਿਉਂਦੀ ਰਹਿ, ਤੈਨੂੰ ਸੱਚੇ ਪਾਤਸ਼ਾਹ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਬਖਸ਼ੇ। ਠੀਕ ਆ, ਓਕੇ।
ਠੀਕ।
ਸਤਿ ਸ਼੍ਰੀ ਅਕਾਲ।